ਤਕਰੀਬਨ ਪਿਛਲੇ ਅਠਵੰਜਾ ਸਾਲਾਂ ਤੋਂ ਮੈਂ ਇੰਗਲੈਂਡ ਦੀ ਧਰਤੀ ਤੇ ਦੁਨੀਆ ਸਾਰੀ ਫੇਰ ਲਿੱਤੀ ਤੇ ਗੁਰੂ ਸਾਹਿਬ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਪਿਛਲੇ ਪੰਦਰਾਂ ਸਾਲਾਂ ਤੋਂ ਦਾਸ ਇਹ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜਾ ਕਿ ਮੈਨੂੰ ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਥਾਪੜਾ ਦੇ ਕੇ ਆਰੰਭ ਕੀਤਾ ਸੀਗਾ, ਪਰ ਉਹ ਅਠਾਈ ਦਿਨ ਬਾਅਦ ਆਪ ਚਲੇ ਗਏ। ਸੋ ਇਹ ਸੇਵਾ ਮੇਰੀ ਝੋਲੀ ਪਾ ਗਏ ਔਰ ਉਹ ਉਹਨਾਂ ਦੇ ਬਚਨ ਹੀ ਸੀਗੇ, ਕਲਾ ਵਰਤੇਗੀ, ਔਰ ਇਹ ਕਲਾ ਹੀ ਵਰਤ ਰਹੀ ਹੈ, ਜਿੱਥੇ ਅਸੀਂ ਅੱਜ ਸੱਤ ਫ੍ਰੀ ਸਕੂਲ ਚਲਾ ਰਹੇ ਹਾਂ ਔਰ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਥੋੜ੍ਹਾ ਜਿਹਾ ਪਰਮਾਤਮਾ ਨਾਲ ਵੀ ਜੋੜੀਏ। ਸੋ ਇਹ ਬੱਚਿਆਂ ਦਾ ਦਾਦਾ ਨਾਲ ਬਣ ਕੇ ਮੈਂ ਪੰਜਾਬ ਦੇ ਵਿਚਕਾਰ ਪਿਛਲੇ ਪੰਦਰਾਂ ਸਾਲਾਂ 'ਚ ਅੱਠ ਲੱਖ ਮੀਲ ਮੈਂ ਗੱਡੀ ਚਲਾ ਚੁੱਕਾ ਵਾਂ ਔਰ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਕਹਿਣਾ ਬਈ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜ਼ਰੂਰ ਜਾਇਆ ਕਰੋ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਓ। ਜਿਨ੍ਹਾਂ ਬੱਚਿਆਂ ਕੋਲ ਪੈਸੇ ਜੋਗੇ ਪੈਸੇ ਨਹੀਂ ਮਾਤਾ ਪਿਤਾ ਕੋਲ, ਮੈਂ ਬੱਚਿਆਂ ਦੇ ਫਾਰਮ ਭਰਵਾ ਲੈਂਦਾ ਤੇ ਦੁਨੀਆ ਜਾ ਕੇ ਲੋਕਾਂ ਨੂੰ ਕਹਿਣਾ ਬਈ ਹੁਣ ਇਹ ਬੱਚਿਆਂ ਦੀਆਂ ਪੜ੍ਹਾਈਆਂ ਕਰਾਈਏ, ਕਿਉਂਕਿ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ। ਸੋ ਇਸ ਤਰ੍ਹਾਂ ਛੇ ਹਜ਼ਾਰ ਬੱਚੇ ਦੀ ਫੀਸਾਂ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ ਔਰ ਇੱਦਾਂ ਹੀ ਸੇਵਾ ਕਰਵਾ ਰਹੇ। ਪਰ ਪਿੱਛੇ ਬਾਈ ਅਗਸਤ ਤੋਂ ਹੜ੍ਹ ਆ ਗਿਆ ਪੰਜਾਬ 'ਚ ਤੇ ਇਹ ਬੜੀ ਵੱਡੀ ਮਾਰ ਫੇਰ ਪੈ ਗਈ। ਦੋ ਹਜ਼ਾਰ ਤੇਈ 'ਚ ਵੀ ਆਈ ਸੀ, ਪਰ ਛੋਟੀ ਸੇਵਾ ਉਦੋਂ ਵੀ ਸਾਨੂੰ ਮਿਲ ਗਈ ਸੀ, ਪਰ ਐਤਕੀ ਤਾਂ ਬਹੁਤ ਬੁਰਾ ਹਾਲ ਹੋ ਗਿਆ। ਸੋ ਬਾਈ ਅਗਸਤ ਤੋਂ ਹੀ ਦਾਸ ਇੱਥੇ ਹੈ ਤੇ ਇਹ ਸੇਵਾ ਗੁਰੂ ਸਾਹਿਬ ਕਰਵਾ ਰਹੇ ਆ। ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ। ਅੱਠ ਅੱਠ ਫੁੱਟ ਪਾਣੀ ਮੈਂ ਦੇਖਿਆ ਸੀ, ਕਿਸ਼ਤੀਆਂ ਲੈ ਕੇ ਇਹਨਾਂ ਨੂੰ ਜਾ ਕੇ ਲੰਗਰ ਪਹੁੰਚਾਉਂਦੇ ਪਏ ਸੀਗੇ। ਸ਼ੁਰੂ ਸ਼ੁਰੂ ਤੋਂ ਦੋ ਤਿੰਨ ਹਫ਼ਤੇ ਬਾਅਦ ਪਾਣੀ ਥੱਲੇ ਚਲਾ ਗਿਆ, ਡੰਗਰ ਮਾਰੇ ਗਏ, ਬੱਚੇ ਸਕੂਲਾਂ ਨਹੀਂ ਜਾ ਸਕੇ, ਫੀਸਾਂ ਨਹੀਂ ਮਾਂ ਪਿਓ ਦੇ ਸਕਦੇ, ਤਾਂ ਅਸੀਂ ਬੱਚਿਆਂ ਦੀ ਫੀਸਾਂ ਦੇਣੀ ਸ਼ੁਰੂ ਕਰਤੀਆਂ। ਹੁਣ ਜਦੋਂ ਪਾਣੀ ਬਿਲਕੁਲ ਸੁੱਕ ਗਿਆ ਤੇ ਇਹਨਾਂ ਦੀ ਅਗਲੀ ਬਿਜਾਈ ਕਰਾਉਣੀ ਹੈ। ਸੋ ਇਹਨਾਂ ਨੂੰ ਅਸੀਂ ਪੰਜ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ, ਛੇ ਹਜ਼ਾਰ ਏਕੜ ਤਕਰੀਬਨ ਸਾਡੇ ਹੱਥ ਆਈ ਆ। ਅਸੀਂ ਅੱਠ ਪਿੰਡ ਇੱਧਰ ਦੇ ਫਿਰੋਜ਼ਪੁਰ ਦੇ ਲਏ ਆ, ਚਾਰ ਅਜਨਾਲਾ ਦੇ ਲਏ ਆ ਤੇ ਉਹਦੇ ਅੱਜ ਚੈੱਕ ਵੰਡ ਰਹੇ ਹਾਂ ਅਸੀਂ ਇੱਥੇ, ਤਾਂ ਕਿ ਇਹ ਆਪਣੀ ਮਰਜ਼ੀ ਨਾਲ ਬੀਜ ਖਰੀਦ ਲੈਣ ਤੇ ਆਪਣੇ ਜ਼ਮੀਨ ਦੁਬਾਰਾ ਵਾਹ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ। ਸੋ ਬੱਚਿਆਂ ਦੀਆਂ ਫੀਸਾਂ ਪਿੱਛੇ ਸੰਤਾਲੀ ਲੱਖ ਰੁਪਏ ਦੀਆਂ ਅਸੀਂ ਦਿੱਤੀਆਂ ਸੀਗੀਆਂ, ਡੰਗਰ ਦੇ ਦਿੱਤੇ ਸੀਗੇ। ਅੱਜ ਇੱਕ ਕਰੋੜ ਤੇ ਪਚਵੰਜਾ ਲੱਖ ਰੁਪਏ ਦੇ ਚੈੱਕ ਵੰਡੇ ਜਾ ਰਹੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਔਰ ਮਹਾਰਾਜ ਆਪੇ ਸੇਵਾ ਲਾ ਰਹੇ। ਔਰ ਸਾਰੀ ਦੁਨੀਆ 'ਚ ਮੈਂ ਫਿਰਦਾ ਔਰ ਦੁਨੀਆ ਮੈਨੂੰ ਇਹਨਾਂ ਵਿੱਚ ਮਦਦ ਕਰਦੀ ਹੈ, ਸਹਿਯੋਗ ਦਿੰਦੀ ਹੈ। ਸੋ ਇਹ ਸੇਵਾ ਹੈ, ਪਿਓਰ ਸੇਵਾ ਹੈ, ਇਹ ਬਿਜ਼ਨਸ ਨਹੀਂ ਹੈ। ਸੋ ਮੈਂ ਸਭ ਦਾ ਧੰਨਵਾਦ ਕਰਦਾ ਹੋਇਆ ਇੱਥੇ ਮੇਰੇ ਵੀਰ ਨਾਲ ਵੀਰ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਤੇ ਜਿਨ੍ਹਾਂ ਨੇ ਕਿ ਮੈਨੂੰ ਆਪਣੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਮੇਰੇ ਰਘਬੀਰ ਸਿੰਘ ਜੀ ਅੱਜ ਸਾਡੇ ਕੋਲ ਵੀ ਪੁੱਜ ਗਏ ਦੁਬਾਰਾ। ਬੜੀ ਕਿਰਪਾ ਹੈ ਇਹ ਮਹਾਰਾਜ ਦੇ ਹੀ, ਬਸ ਉਹ ਵੀਰ ਜੀ ਦੇ ਬਚਨ ਕਲਾ ਵਰਤ ਰਹੀ ਹੈ। ਤੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਸਾਰੇ ਕਿਸਾਨ ਵੀਰ ਬੜੇ ਖੁਸ਼ੀ-ਖੁਸ਼ੀ ਚੈੱਕ ਲੈ ਕੇ ਘਰ ਵਾਪਸ ਜਾ ਰਹੇ ਆ। ਔਰ ਇਹਨਾਂ ਦੇ ਘਰਾਂ 'ਚ ਹੋਰ ਵੀ ਜੋ ਕੋਈ ਨੁਕਸਾਨ ਹੋਇਆ, ਅਸੀਂ ਪ੍ਰੋਪਰ ਸਿਸਟਮ ਬਣਾਇਆ, ਇੱਕ ਇੱਕ ਚੀਜ਼ ਦੀ ਲਿਸਟ ਬਣਾਈ ਹੈ ਤੇ ਇਹਨਾਂ ਨੂੰ ਸਭ ਕੁਝ ਅਸੀਂ ਦਿਆਂਗੇ, ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਣ। ਸੋ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।